ਪਿਆਰੇ ਦੋਸਤੋ, ਸਾਨੂੰ ਇਹ ਗੱਲ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡੇ ਸਟੂਡੀਓ 'ਚ ਪਹੁੰਚ ਰਹੇ ਨੇ ਨਾਮਵਰ ਕਹਾਣੀਕਾਰ ਜਿੰਦਰ ਜੀ। ਸੋ ਜਿਨ੍ਹਾਂ ਦੀ ਕਿਤਾਬ ਕਵਾਸੀ ਰੋਟੀ ਤੇ ਆ ਹੈ ਛੇ ਸੌ ਇਕਵੰਜਾ ਮੀਲ ਦੀ ਯਾਤਰਾ। ਸੋ ਇਸੇ ਤਰ੍ਹਾਂ ਤਹਿਜ਼ੀਬ, ਜਿਹਦੇ ਵਿੱਚ ਉਹਨਾਂ ਦੀਆਂ ਸਾਰੀਆਂ ਕਹਾਣੀਆਂ ਨੇ। ਸੋ ਇਹਨਾਂ ਸਾਰੀਆਂ ਕਿਤਾਬਾਂ ਤੇ ਗੱਲਬਾਤ ਹੋਵੇਗੀ ਤੇ ਨਾਲ ਹੋਵੇਗੀ ਜਿੰਦਰ ਜੀ ਉਹਨਾਂ ਨਾਲ ਮੁਲਾਕਾਤ। Major Mangat ਦਾ YouTube channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਸਾਨੂੰ ਦੱਸਦਿਆਂ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਟੂਡੀਓ ਦੇ ਵਿੱਚ ਪੰਜਾਬੀ ਦੇ ਨਾਮਵਰ ਕਹਾਣੀਕਾਰ, ਜਿਨ੍ਹਾਂ ਦਾ ਕਹਾਣੀ ਖੇਤਰ ਵਿੱਚ ਬੜਾ ਹੀ ਨਾਂ ਹੈ, ਮੇਰੀ ਮੁਰਾਦ ਹੈ ਜਿੰਦਰ ਜੀ ਤੋਂ, ਉਹ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ ਤੇ ਅਸੀਂ ਅੱਜ ਉਹਨਾਂ ਨੂੰ ਜਿੱਥੇ ਢਾਹਾਂ ਪੁਰਸਕਾਰ ਮਿਲਣ ਤੇ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਉੱਥੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਾਡੀ ਅੱਜ ਦੀ ਗੱਲਬਾਤ ਉਹਨਾਂ ਦੀਆਂ ਕਹਾਣੀਆਂ ਬਾਰੇ, ਉਹਨਾਂ ਦੇ ਸਾਹਿਤਕ ਸਫ਼ਰ ਬਾਰੇ ਹੋਵੇਗੀ। ਸੋ ਆਓ ਸਭ ਤੋਂ ਪਹਿਲਾਂ ਜਿੰਦਰ ਜੀ ਨੂੰ ਜੀ ਆਇਆਂ ਆਖਦੇ ਹਾਂ। ਸੋ ਜਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਕੈਨੇਡਾ ਦੇ ਵਿੱਚ ਤੁਹਾਨੂੰ ਜੀ ਆਇਆਂ।
ਮੇਜਰ ਜੀ, thanks. ਮੈਨੂੰ ਬਹੁਤ ਚੰਗਾ ਲੱਗਦਾ ਵੀ ਇੱਕ ਕਹਾਣੀਕਾਰ ਦੂਜੇ ਕਹਾਣੀਕਾਰ ਦੀ ਇੰਟਰਵਿਊ ਕਰਦੇ ਆ, ਤੇ ਜਿੰਨੀਆਂ ਮੇਰੀ ਅੱਗੇ ਇੰਟਰਵਿਊ ਹੋਈਆਂ ਨੌਨ ਲਿਟਰੇਰੀ ਬੰਦਿਆਂ ਕੋਲ ਹੋਈਆਂ, ਤੇ ਉਹ ਇੱਕ ਜਦੋਂ ਦੋ ਕਹਾਣੀਕਾਰ ਗੱਲ ਕਰਦੇ ਆ ਤੇ ਉਹਦੇ ਵਿੱਚ ਕਦੀ ਕੋਈ ਨਵੀਂ ਗੱਲ ਸਿੱਖਣ ਨੂੰ ਮਿਲਦੀ ਹੈ।
ਸੋ ਬਹੁਤ ਅੱਛਾ ਜੀ। ਸੋ ਸਭ ਤੋਂ ਪਹਿਲਾਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਦੇਖੋ ਜੀ, ਕਹਾਣੀਕਾਰ ਕਹਾਣੀਆਂ ਲਿਖਦਾ ਹੈ। ਤੁਹਾਡਾ ਜੇ ਕਹਾਣੀ ਦਾ ਸਫ਼ਰ ਹੈ, ਜੇ ਜਿੱਥੋਂ ਤੱਕ ਮੈਂ ਸੋਚਦਾ ਉਹ ਅੱਸੀਵਿਆਂ ਦੇ ਸਮੇਂ ਤੋਂ ਸ਼ੁਰੂ ਹੋਇਆ ਤੇ ਤੁਸੀਂ ਬਹੁਤ ਕਹਾਣੀਆਂ ਲਿਖੀਆਂ ਤੇ ਜਿਹੜੀਆਂ ਪਰਚਿਆਂ ਦੇ ਵਿੱਚ ਛਪੀਆਂ, ਕਈ ਕਹਾਣੀਆਂ ਤਾਂ ਇੰਨੀਆਂ ਕਮਾਲ ਦੀਆਂ ਕਹਾਣੀਆਂ ਸੀ, ਸੋ ਜਿਨ੍ਹਾਂ ਨੂੰ ਪੰਜਾਬੀ ਦੀਆਂ ਕਲਾਸਿਕ ਕਹਾਣੀਆਂ ਵੀ ਆਖਿਆ ਜਾ ਸਕਦਾ ਹੈ, ਜਿਸ ਤਰ੍ਹਾਂ ਕਤਲ ਹੋ ਗਈ, ਜ਼ਖਮ ਹੋ ਗਈ ਤੇ ਹੋਰ ਤੁਹਾਡੀਆਂ ਬਹੁਤ ਸਾਰੀਆਂ ਕਹਾਣੀਆਂ ਨੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਤੁਹਾਡਾ ਨਾਮ ਹੈ ਜਿਹੜਾ ਬੜਾ ਬਣਾਇਆ। ਸੋ ਅੱਜ ਤੁਹਾਡੀ ਕਹਾਣੀ ਕਹਾਣੀ ਕਲਾ ਇਸ ਬੁਲੰਦੀ ਤੇ ਪਹੁੰਚੀ ਹੈ ਕਿ ਤੁਹਾਨੂੰ ਜਿਹੜਾ ਪੰਜਾਬੀ ਦਾ ਸਭ ਤੋਂ ਵੱਡਾ ਪੁਰਸਕਾਰ ਮੰਨਿਆ ਜਾਂਦਾ ਢਾਹਾਂ ਪੁਰਸਕਾਰ, ਉਹ ਪ੍ਰਾਪਤ ਹੋਇਆ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਮੇਜਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਭੈਣ ਹਰਿੰਦਰ ਕੌਰ ਜੀ ਜੀ ਦਾ, ਫਿਰ ਬਲੱਜ ਢਾਹਾਂ ਦਾ, ਜਿਹਨੂੰ ਪਿਆਰ ਨਾਲ ਦੁਆਬੀਆ ਭਾਈ ਕਹਿੰਦਾ ਹੁੰਦਾ, ਤੇ ਉਹਨਾਂ ਜੂਰੀ ਮੈਂਬਰਾਂ ਦਾ thanks ਕਹਿਣਾ ਜਿਨ੍ਹਾਂ ਨੇ ਮੇਰੀ ਕਿਤਾਬ ਨੂੰ Dhahan Award ਯੋਗ ਸਮਝਿਆ। ਤੇ ਉਸ ਉਸੇ ਕਰਕੇ ਮੈਂ ਵੈਨਕੂਵਰ ਆਇਆ, ਵੈਨਕੂਵਰ ਆਇਆ, ਤੁਹਾਡੇ ਕੋਲ ਆਇਆ ਤੇ ਗੱਲਾਂ ਬਾਤਾਂ ਹੁੰਦੀਆਂ, ਮੈਨੂੰ ਚੰਗਾ ਲੱਗਾ। ਉੱਥੇ ਵੈਨਕੂਵਰ ਜਿਹੜੇ ਮੈਂ ਚਾਰ ਪੰਜ ਦਿਨ ਉੱਥੇ ਹਰਿੰਦਰ ਭੈਣ ਹੁਣੀ ਮੇਰੇ ਲਈ ਚਾਹ ਬਣਾ ਕੇ ਲੈ ਆਉਂਦੇ ਸੀ। ਉਹ ਉਹ ਜਿੰਨਾ ਪਿਆਰ ਕਰਦੇ ਸੀਗੇ ਜਾਂ ਚਾਹ ਵਿੱਚ ਪਿਆਰ ਸੀ, ਉਹ ਮੈਂ ਸਾਰੀ ਉਮਰ ਉਹਦੇ ਉਹਨਾਂ ਪਿਆਰ ਨੂੰ ਨਹੀਂ ਭੁੱਲ ਸਕਦਾ। ਤੇ ਦੇਖੋ, ਅਵਾਰਡ ਕੋਈ ਵੀ ਮੇਜਰ ਜੀ ਹੋਵੇ, ਉਹ ਚੰਗਾ ਲੱਗਦਾ।
ਹੂੰ।
ਚੰਗਾ ਇੱਥੇ ਦਾ ਚੰਗਾ ਇਸ ਕਰਕੇ ਵੀ ਲੱਗਦਾ ਵੀ ਸੱਤ ਸਮੁੰਦਰੋਂ ਪਾਰ ਬੈਠੇ ਕੋਈ ਬਿਜ਼ਨਸਮੈਨ ਜਾਂ ਕੋਈ ਐਨੀ ਸੰਸਥਾ ਪੰਜਾਬੀ ਲੈਂਗੁਏਜ ਤੇ ਪੰਜਾਬੀ ਸਾਹਿਤ ਬਾਰੇ ਸੋਚਦੀ ਆ, ਇਹ ਤੋਂ ਵੱਡੀ ਕੰਟਰੀਬਿਊਸ਼ਨ ਨਹੀਂ ਕੋਈ ਹੋ ਸਕਦੀ। ਤੇ ਮੈਂ ਵੈਨਕੂਵਰ ਜੀ ਇੱਕ ਦੋ ਜਾ ਕੇ ਕਿਹਾ ਸੀ ਵੀ ਸਾਡੇ ਪਿੰਡ ਵਾਲੇ ਕਹਿੰਦੇ ਵੀ ਪੁੰਨ ਦਾ ਕੰਮ, ਇਹ ਇਹ ਜਿਹੜਾ ਵਰਜ ਹੁਣੀ ਕੰਮ ਕਰ ਰਿਹਾ ਤਾਂ ਇਹਦਾ ਪੁੰਨ ਦੇ ਕੰਮ ਤੋਂ ਵੀ ਮੈਨੂੰ ਜ਼ਿਆਦਾ ਲੱਗਦਾ, ਕਿਉਂਕਿ ਜੇ ਤਾਂ ਉਹ ਆਪ ਕਹਾਣੀਕਾਰ ਹੁੰਦੇ ਜਾਂ ਲਿਟਰੇਚਰ ਜੁੜੇ ਹੁੰਦੇ ਫਿਰ ਸ਼ਾਇਦ ਉਹਦੀ ਹੋਰ ਭਾਵਨਾ ਹੁੰਦੀ ਜਾਂ ਉਹਦਾ ਵੇ ਆਫ ਵਰਕਿੰਗ ਹੋਰ ਹੁੰਦਾ। ਜਿਹੜਾ ਇੱਕ ਨਾਨ ਲਿਟਰੇਰੀ ਬੰਦਾ ਐਡੀ ਦੂਰ ਬੈਠਾ ਹੋਇਆ ਵੀ ਸਾਹਿਤ ਲਈ, ਪੰਜਾਬੀ ਭਾਸ਼ਾ ਲਈ ਇੰਨਾ ਸੁਚੇਤ ਹੋ ਰਿਹਾ, ਮੈਂ ਤਾਂ ਉਸ ਬੰਦੇ ਨੂੰ ਸਜਦਾ ਹੀ ਕਹੂੰਗਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੋ ਦੇਖੋ ਜੀ, ਜਿੰਦਰ ਹੋਣੀ ਬਹੁਤ ਵਧੀਆ ਕਹਾਣੀ ਲਿਖਦੇ ਸੀ, ਤਾਂ ਤੁਹਾਨੂੰ ਦੁੱਖ ਉਦੋਂ ਹੁੰਦਾ ਹੈ ਸੋ ਜਦੋਂ ਕੋਈ ਬੰਦੇ ਦਾ ਕੋਈ ਬਹੁਤਾ ਨਾਂ ਨਹੀਂ ਹੁੰਦਾ, ਜਦੋਂ ਕੋਈ ਬੰਦੇ ਦੀ ਬਹੁਤੀ ਦੇਣ ਨਹੀਂ ਹੁੰਦੀ, ਤੇ ਜਦੋਂ ਉਸ ਤਰ੍ਹਾਂ ਦੇ ਬੰਦਿਆਂ ਨੂੰ ਸਨਮਾਨ ਮਿਲਦਾ ਤਾਂ ਫਿਰ ਜ਼ਰੂਰ ਦੁੱਖ ਹੁੰਦਾ ਹੈ। ਸੋ ਕਈ ਵਾਰ ਫਿਰ ਇਸ ਤਰ੍ਹਾਂ ਦੇ ਸ਼ੰਕੇ ਵੀ ਉੱਠ ਖੜ੍ਹਦੇ ਨੇ ਕਿ ਵੀ ਪਤਾ ਨਹੀਂ ਇਨਾਮ ਸਨਮਾਨ ਐਵੇਂ ਹੀ ਮਿਲ ਜਾਂਦੇ ਨੇ। ਪਰ ਜਿੰਦਰ ਹੋਣੀ ਇੱਕ ਇਹੋ ਜਿਹੀ ਸ਼ਖਸੀਅਤ ਨੇ ਤੋਂ ਜਿਨ੍ਹਾਂ ਦਾ ਬਹੁਤ ਸਮਾਂ ਪਹਿਲਾਂ ਜਿਹੜਾ ਹੱਕ ਬਣਦਾ ਸੀ। ਸੋ ਮੈਂ ਸੋਚਦਾ ਕਿ ਜਿਸ ਤਰ੍ਹਾਂ ਦੀ ਉਹਨਾਂ ਨੇ ਕਹਾਣੀਆਂ ਲਿਖੀਆਂ, ਸੋ ਕਈ ਵਾਰ ਉਹਨਾਂ ਦੀਆਂ ਕਹਾਣੀਆਂ ਦੀ ਚਰਚਾ ਉਸ ਲੈਵਲ ਤੇ ਨਹੀਂ ਹੋਈ। ਇਹ ਸਾਡਾ ਦੁਖਾਂਤ ਹੈ ਪੰਜਾਬੀ ਸਾਹਿਤ ਦਾ ਕਿ ਜਦੋਂ ਅਸੀਂ ਆਲੋਚਨਾ ਕਰਦੇ ਹਾਂ, ਅਸੀਂ ਪੱਖਪਾਤੀ ਹੋ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਇਸ ਦਾ ਜ਼ਿਕਰ ਨਹੀਂ ਕਰਨਾ, ਅਸੀਂ ਉਸ ਦਾ ਜ਼ਿਕਰ ਨਹੀਂ ਕਰਨਾ। ਸੋ ਅੱਜ ਜਦੋਂ ਇਹਨਾਂ ਨੂੰ ਪੁਰਸਕਾਰ ਮਿਲਿਆ ਹੈ ਤਾਂ ਮੈਨੂੰ ਵੀ ਦਿਲੋਂ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਇਹ ਇਸ ਦੇ ਹੱਕਦਾਰ ਸਨ। ਸੋ ਜਿੰਦਰ ਜੀ, ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ ਤੁਸੀਂ ਕਹਾਣੀ ਲਿਖਣੀ ਸ਼ੁਰੂ ਕਰ ਦਿੱਤੀ ਸੀ? ਕਹਾਣੀ ਉਹ ਲਿਖੀ ਹੈ ਜਾਂ ਕਿਸੇ ਹੋਰ ਵਿਧਾ ਤੋਂ ਸ਼ੁਰੂ ਕੀਤਾ?
ਇਹ ਗੱਲ ਮੇਜਰ ਜੀ ਜੇ ਮੈਨੂੰ ਪਤਾ ਏਟੀ ਵਨ ਦੀ ਗੱਲ ਆ ਤੇ ਮੈਨੂੰ ਨੌਕਰੀ ਨਹੀਂ ਮਿਲ ਰਹੀ ਸੀ।
ਹੂੰ ਹੂੰ।
ਮੈਂ ਜਲੰਧਰ ਆਪਣਾ ਐਕਸਚੇਂਜ 'ਚ ਆਪਣਾ ਨਾਂ ਦੇਣ ਗਿਆ ਸੀ। ਨਾਂ ਦੇ ਕੇ ਤੇ ਰੇਡੀਓ ਸਟੇਸ਼ਨ ਲਾਗੇ ਇੱਕ ਪਲਾਟ ਖਾਲੀ ਪਿਆ ਸੀ ਤੇ ਚਾਹ ਦਾ ਖੋਖਾ ਸੀ, ਤੇ ਮੈਨੂੰ ਚਾਹ ਪੀਣ ਦੀ ਬੜੀ ਆਦਤ, ਸਿਗਰਟ ਬੜਾ ਸੀ, ਮੈਂ ਚਾਹ ਪੀਣ ਮਿਲ ਗਿਆ, ਬਹਿ ਗਿਆ ਉੱਥੇ।
ਹੂੰ ਹੂੰ।
ਉੱਥੇ ਮੈਨੂੰ ਉਲਫਤ ਬਾਜਵਾ ਹੁਣੀ ਮਿਲੇ, ਜਿਹਨੂੰ ਸਾਡੇ ਪਿੰਡ ਦੇ ਮਿਲਖੀ ਜਾਂ ਮਿਲਖਾ ਸਿੰਘ ਕਹਿੰਦੇ ਸੀ।
ਹੂੰ। ਹੂੰ ਹੂੰ।
ਉਹ ਫਿਰ ਉਹਨੂੰ ਦੱਸਿਆ ਮੈਂ ਇਹ ਦਾ ਮੁੰਡਾ, ਅੱਛਾ ਅੱਛਾ ਤੂੰ ਉਹਨਾਂ ਦਾ ਮੁੰਡਾ ਵਾ ਤੇ ਤੂੰ ਤਾਂ ਸਾਡਾ ਹੀ ਮੁੰਡਾ ਵਾ।
ਹੂੰ
ਉਹ ਗੱਲਾਂ ਕਰਦੇ ਕਰਦੇ ਫਿਰ ਕੋਈ ਮੈਨੂੰ ਲਿਟਰੇਚਰ ਨਹੀਂ ਬਾਹਲਾ ਪਤਾ ਸੀ, ਮੈਂ ਤਾਂ ਬ੍ਰਿਟਿਸ਼ ਇਲਸਟ੍ਰੇਟਡ ਵੀਕਲੀ ਇਹ ਦੋ ਮੈਗਜ਼ੀਨ ਇੰਗਲਿਸ਼ 'ਚ ਪੜ੍ਹਦਾ ਸੀ।
ਹੂੰ।
ਫਿਰ ਉਹ ਗੱਲਾਂ ਕਰਦੇ ਕਰਦੇ ਕਹਿੰਦੇ ਚੱਲ ਯਾਰ ਤੈਨੂੰ ਰੇਡੀਓ ਸਟੇਸ਼ਨ ਲੈ ਕੇ ਚੱਲਾਂ।
ਹੂੰ।
ਉੱਥੇ ਮੈਨੂੰ ਮੀਸਾ ਹੋਣੀ, ਚੂੜਾ ਮਣੀ, ਹਰਭਜਨ ਬਟਾਲਵੀ ਵੀ ਮਿਲੇ।
ਹੂੰ।
ਮੈਨੂੰ ਉਹ ਬਾਜਵਾ ਸਾਹਿਬ ਕਹਿੰਦੇ ਜਿੰਦਰ ਤੂੰ ਲਿਖਿਆ ਕਰ ਯਾਰ, ਆਪਣੇ ਪਿੰਡ ਦਾ ਨਾਮ ਉੱਚਾ ਹੋਊ। ਤੇ ਮੇਰੇ ਦਿਮਾਗ 'ਚ ਜਾਂ ਮੇਰੇ ਸਬਕੌਂਸ਼ੀਅਸ ਮਾਈਂਡ ਵਿੱਚ ਸ਼ਿਵ ਕੁਮਾਰ ਬੈਠਾ ਸੀ। ਮੈਂ ਕਿਹਾ ਬਾਜਵਾ ਸਾਹਿਬ ਮੇਰੇ ਕੋਲ ਕਵਿਤਾ ਨਹੀਂ ਲਿਖੀ ਜਾਣੀ।
ਹੂੰ ਹੂੰ।
ਉਹ ਕਹਿੰਦਾ ਵੀ ਚੱਲ ਤੂੰ ਕਹਾਣੀ ਮਾ ਲਿਖ। ਹੁਣ ਮੈਂ ਪਿੰਡ ਦਾ ਬੰਦਾ, ਏਟੀ ਦੇ ਲਾਗੇ ਛਾਗੇ ਦੇ, ਏਟੀ ਵਨ ਦੇ ਬੜੇ ਬੈਕਵਰਡ ਸੀ, ਹੁਣ ਤਾਂ ਚਲੋ ਬਹੁਤ ਕੁਛ ਆ ਗਿਆ। ਤੇ ਉਹ ਮੈਨੂੰ ਲੈ ਗਏ ਹਰਭਜਨ ਬਟਾਲਵੀ ਹੋਣਾਂ ਕੋਲ। ਮੈਨੂੰ ਕਹਿੰਦੇ ਵੀ ਇਹਨਾਂ ਤੋਂ ਗੁਰੂ ਧਾਰ ਲਾ। ਮੈਨੂੰ ਇਹ ਵੀ ਨਹੀਂ ਪਤਾ ਵੀ ਗੁਰੂ ਕਿੱਦਾਂ ਧਾਰਨਾ ਹੁੰਦਾ, ਤੇ ਉਹਨੂੰ ਪੁੱਛਿਆ ਵੀ ਇੱਦਾਂ ਕਰ ਕਰਕੇ ਡੱਬਾ ਡੁੱਬਾ ਰੱਖ ਕੇ ਦੇ। ਮੈਂ ਜਦੋਂ ਦੂਜੀ ਵਾਰੀ ਜਦ ਆਇਆ ਤੇ ਉਹਨਾਂ ਗੁਰੂ ਇਹਨੂੰ ਨਾਲ ਲੈ ਕੇ ਬਾਜਵਾ ਸਾਹਿਬ ਉਹਨੂੰ ਗੁਰੂ ਧਾਰ ਲਿਆ। ਫਿਰ ਸਾਡੇ ਲਾਗੇ ਪਿੰਡ ਕੋਟਲਾ ਦੇ ਉੱਥੇ ਕੋਈ ਕਿਸੇ ਗਾਉਣ ਵਾਲੀ ਨੇ ਆਉਣਾ ਸੀ ਤੇ ਬੜੀ ਗੱਲਾਂ ਚੱਲਦੇ, ਆਹ ਫਲਾਨਾ ਧਮਕੜਾ ਫਲਾਨਾ। ਮੈਂ ਉੱਤੇ ਇੱਕ ਕਹਾਣੀ ਲਿਖੀ ਸੀ।
ਹੂੰ ਹੂੰ
ਉਹ ਕਹਾਣੀ ਲੈ ਕੇ ਲਿਖੀ ਤੇ ਮੈਂ ਬਟਾਲਵੀ ਸਾਹਿਬ ਚਲ ਗਿਆ।
ਹੂੰ
ਤੇ ਮੈਨੂੰ ਇਹ ਨਹੀਂ ਪਤਾ, ਮੈਂ ਦਸ ਪੰਦਰਾਂ ਲਿਫਾਫੇ ਦਿੱਤੇ, ਮੈਂ ਕਿਹਾ ਚਲ ਆਪੇ ਪੋਸਟ ਕਰ ਦੇ, ਪਰ ਉਹਨੇ ਕੀਤਾ ਕੁਛ ਨਹੀਂ।
ਹੂੰ
ਫਿਰ ਸ਼ਾਇਦ ਬਿਜੀ ਸੀ ਜਾਂ ਨਵੇਂ ਬੰਦੇ ਕਰਕੇ। ਫਿਰ ਇੱਕ ਮੈਗਜ਼ੀਨ ਨਿਕਲਦਾ ਸੀ ਕਮਲ,
ਹੂੰ
ਅੰਮ੍ਰਿਤਸਰ ਤੋਂ, ਉਹ ਮੇਰੀ ਕਹਾਣੀ ਉਹ 'ਤੇ ਛਪ ਗਈ। ਮੈਨੂੰ ਬੜਾ ਚਾਅ, ਤੇ ਕਿਉਂਕਿ ਮੈਂ ਦੱਸਿਆ ਵੀ ਸਾਡੇ ਘਰ ਦੇ ਸਾਡੇ ਅਨਪੜ੍ਹ ਸੀ ਤੇ ਨਾ ਸਾਡੇ ਕੋਈ ਘਰ 'ਚ ਸਾਹਿਤਕ ਮਾਹੌਲ ਸੀ, ਤੇ ਇੱਥੇ ਮੈਂ ਵੀ ਕਹਾਣੀ ਫਿਰ ਆ ਗਈ ਮੇਰੀ ਆਪਣੀ ਜ਼ਿੰਦਗੀ ਬਾਰੇ, ਮੈਂ ਕਹਾਣੀ ਤੇ ਉਹ ਉਹ ਕਹਾਣੀ ਮੈਂ ਭੇਜੀ ਪ੍ਰੀਤ ਲੜੀ ਨੂੰ। ਉਦੋਂ ਸਮੀਰ ਸਿੰਘ ਸੀ ਉਹਦਾ ਐਡੀਟਰ ਤੇ ਉਹਨੇ ਛਾਪਤੀ। ਏਟੀ ਥ੍ਰੀ 'ਚ ਮੇਰਾ ਵਿਆਹ ਹੋ ਗਿਆ, ਤੇ ਦੇਖੋ ਵਿਆਹ ਹੋ ਗਿਆ ਤੇ ਮੇਰੇ ਕੋਲ ਜੋਬ ਵੀ ਹੈ ਨਹੀਂ ਸੀ। ਏਟੀ ਫੋਰ 'ਚ ਮੈਨੂੰ ਜੋਬ ਮਿਲੀ। ਜੋਬ ਮਿਲੀ ਤੇ ਉਹ ਪ੍ਰੂਫ ਰੀਡਿੰਗ ਦੀ। ਜਿਹੜੇ ਬੰਦੇ ਪਬਲਿਸ਼ਿੰਗ ਲਾਈਨ ਜਾਂ ਬੁੱਕ ਪਬਲਿਸ਼ਿੰਗ ਨਾਲ ਰਿਲੇਟਡ, ਉਹਨਾਂ ਨੂੰ ਪਤਾ ਹੁੰਦਾ ਪ੍ਰੂਫ ਰੀਡਿੰਗ ਦੀ ਜ਼ਿੰਦਗੀ ਕਿੱਦਾਂ ਹੁੰਦੀ ਆ। ਮੇਰੀ ਡਿਊਟੀ ਹੁੰਦੀ ਸਵੇਰ ਨੂੰ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ। ਫਿਰ ਆਪਦਾ ਕੁਝ ਖਰਚੇ ਪੂਰੇ ਕਰਨ ਲਈ ਮੈਂ ਘਰੇ ਵੀ ਪ੍ਰੂਫ ਲਾਉਂਦਾ ਰਿਹਾ। ਮੈਂ ਉਦੋਂ ਏਟੀ ਟੂ ਤੋਂ ਲੈ ਕੇ ਨਾਈਨਟੀ ਤੱਕ ਪੰਜ ਦਾ ਅੱਠ ਜਾਂ ਦਸ ਕਹਾਣੀ ਲਿਖੀਆਂ ਹੋਣੀਆਂ, ਤਾਂ ਕੱਚੀਆਂ ਪੱਕੀਆਂ ਸੀ। ਤੇ ਮੇਰੇ ਕਿਸੇ ਨੇ ਕਿਹਾ ਕਿ ਮੈਂ ਇੱਕ ਗੁਲਸ਼ਨ ਭਾਜੀ ਹੁਣ ਪੰਡਤ ਪੰਡਤ ਹੁੰਦਾ ਸੀ, ਉਹਦੇ ਪ- ਪ੍ਰਕਾਸ਼ਕ ਪੈਸੇ ਲਏ ਤੇ ਉਹਨੇ ਕਿਤਾਬ ਛਾਪੀ ਮੈਂ ਕਹਾਣੀ ਤੇ ਉਹ। ਪਰ ਮੈਨੂੰ ਐਮਬੀ ਦੇ ਪ੍ਰੂਫ ਪੜ੍ਹਨ ਦਾ ਭੁੱਸ ਪਿਆ ਸੀ। ਉਹ ਪ੍ਰੂਫ ਮੇਰੇ ਘਰੇ ਦੇ ਜਾਂਦੇ ਸੀ, ਇੱਕ ਕਿਤਾਬ ਰਵਾਈ ਕਰਨੀ ਉਹ ਦੇ ਦੇਣ, ਤੇ ਸੈਚਰਡੇ ਨੂੰ ਸੱਦ ਦਿੰਦੇ ਵੀ ਤੂੰ ਆ ਜਾ ਵੀ ਆਪਾਂ ਕਿਤਾਬ ਆਊਟ ਕਰਨੀ ਆ। ਉੱਨੀ ਸੌ ਮੈਂ ਫਾਈਨਲ ਪ੍ਰੂਫ ਪੜ੍ਹਦਾ ਸੀ, ਉਹਨਾਂ ਕੋਲ ਪੰਜਾਬੀ ਦਾ ਐਕਸਪਰਟ ਨਹੀਂ ਸੀ ਉਹ ਤਾਂ। ਉੱਥੇ ਮੈਂ ਜਦੋਂ ਪ੍ਰੂਫ ਪੜ੍ਹ ਕੇ ਲਿਖਦਾ, ਕਰੈਕਟ ਐਂਡ ਪ੍ਰਿੰਟਡ ਬਾਈ ਹਰਜਿੰਦਰ ਲੱਧੜ। ਤੇ ਨਾਈਨਟੀ ਥ੍ਰੀ ਦੇ ਲਾਸਟ ਵਿੱਚ ਉਹਨਾਂ ਨੂੰ ਬੰਦਾ ਲੱਭ ਪਿਆ ਇੱਕ ਐਕਸਪਰਟ, ਜਿਹੜਾ ਪ੍ਰਿੰਟ ਆਊਟ ਕਰਦਾ ਫਾਈਨਲ ਰੀਡਿੰਗ ਦੇ। ਉਹ ਫਿਰ ਮੈਨੂੰ ਉਹਨਾਂ ਨੇ ਮੇਰਾ ਖਹਿੜਾ ਛੱਡਤਾ। ਨਾਈਨਟੀ ਫੋਰ ਤੋਂ ਫਿਰ ਮੈਂ ਜਿਹੜੀ ਐਕਚੁਅਲ ਮੇਰੀ
ਹਾਂ, ਲਿਖਤ।
ਲਿਖਤ ਮਤਲਬ ਸਿੰਸੀਅਰਟੀ ਆ, ਉਹ ਮਤਲਬ ਨਾਈਨਟੀ ਨਾਈਨਟੀ ਥ੍ਰੀ ਦੇ ਲਾਸਟ ਵਿੱਚ ਹੁੰਦੀ ਆ।
ਹੂੰ ਹੂੰ
ਤੇ ਜਦੋਂ ਫਿਰ ਮੈਂ ਪੜ੍ਹਦਾ, ਲਗਾਤਾਰ ਪੜ੍ਹਦਾ ਪੜ੍ਹਦਾ ਤੇ ਮੇਰੀ ਕਹਾਣੀ ਸਿਰਜਣਾ ਛਪਦੀ ਆ ਕਤਲ।
ਹੂੰ
ਉਦੋਂ ਪਹਿਲਾਂ ਮੇਰੀ ਕਹਾਣੀ ਛਪਦੀ ਆ ਤੁਸੀਂ ਨਹੀਂ ਸਮਝ ਸਕਦੇ, ਤੇ ਉਹ ਇੱਕ ਮੈਗਜ਼ੀਨ ਨਿਕਲਦਾ ਸੀ ਚੰਡੀਗੜ੍ਹੋਂ ਸਰਨਾਮਾ, ਉਹ 'ਚ ਛਪੀ ਤੇ ਉਹ ਭੂਸ਼ਣ ਉਹਨਾਂ ਪੜ੍ਹੀ, ਭੂਸ਼ਣ ਉਹਨਾਂ ਪ੍ਰੇਮ ਪ੍ਰਕਾਸ਼ ਨੂੰ ਕਿਹਾ ਵੀ ਦੇਖਿਆ ਜੀ ਮੁੰਡਾ ਨਵਾਂ ਲਿਖਿਆ ਨਹੀਂ, ਕਿੰਨੀ ਵਧੀਆ ਕਹਾਣੀ ਲਿਖੀ ਆ। ਫਿਰ ਉਹ ਤਿੰਨ ਚਾਰ ਕਹਾਣੀਆਂ ਮੇਜਰ ਹੀ ਹੋ ਗਈਆਂ। ਕਤਲ ਛਪ ਗਈ, ਤੁਸੀਂ ਨਹੀਂ ਸਮਝ ਸਕਦੇ, ਦੋ ਮਿੰਟ ਰੁਕ ਜਾ, ਪਹਿਲੋਂ ਛਪੀ ਸੀ ਪ੍ਰੀ ਲੜੀ 'ਚ, ਬਾਸੋਂ ਤੋਂ ਸੌਂ ਜਾਣ। ਉਹ ਕਿਤਾਬ ਨਾ ਮੈਨੂੰ ਲੱਗਦਾ ਜਾਂ ਮੇਰੀ ਆਪਦੀ ਸੋਚ ਬਣੀ ਆ ਵੀ ਮੈਂ ਉਹਦੇ ਉਹਦੇ ਨਾਲ ਹੀ ਐਸਟੈਬਲਿਸ਼ ਹੋ ਗਿਆ ਸੀ। ਫਿਰ ਉਹ ਸਿਲਸਿਲਾ ਚੱਲ ਪਿਆ ਜੀ।
ਹੂੰ ਤੇ ਉਹ ਤੁਹਾਡੀ ਜਿਹੜੀ ਤੁਸੀਂ ਨਹੀਂ ਸਮਝ ਸਕਦੇ ਤੁਹਾਡੀ ਕਿਤਾਬ ਉਸੇ ਨਾਂ ਹੇਠਾਂ ਆਈ ਫਿਰ?
ਹਾਂ ਹਾਂ ਮਤਲਬ ਉਸੇ ਨਾਲ ਆਈ, ਤੁਸੀਂ ਨਹੀਂ ਸਮਝ ਸਕਦੇ।
ਹੂੰ
ਉਹ ਕਿਤਾਬ ਛਪੀ ਜੀ ਛਿਆਨਵੇਂ ਵਿੱਚ। ਹੂੰ ਇਹ ਫਿਰ ਸਤਾਨਵੇਂ ਚ ਜੇ ਮੈਂ ਨਹੀਂ ਭੁੱਲਦਾ ਉਹ ਹਿੰਦੀ ਛਪੀ ਤੇ ਨਵੇਂ ਬੰਦੇ ਨੂੰ ਚਾਅ ਹੁੰਦਾ ਵੀ ਹਰ ਕਿਤਾਬ ਨੂੰ ਭੇਜਾਂ, ਤੇ ਮੈਨੂੰ ਪ੍ਰੇਮ ਪ੍ਰਕਾਸ਼ ਹੋਣੀ ਕਹਿੰਦੇ ਵੀ ਇਹ ਯਾਰ ਉੱਥੇ ਉਹਨਾਂ ਕੋਲ ਇੱਕ ਮੈਗਜ਼ੀਨ ਆਉਂਦਾ ਸੀ ਮਕਸੂਦ ਸਾਕਬ ਦਾ, ਪਹਿਲੋਂ ਪੰਚਮ ਸੀ ਤੇ ਪਹਿਲੋਂ ਉਹਦਾ ਕੀ ਨਾਂ ਸੀ, ਇੱਕ ਆਉਂਦਾ ਸੀ, ਕਹਿੰਦਾ ਤੂੰ ਉਹਨੂੰ ਕਿਤਾਬ ਭੇਜ। ਇਹ ਉਦੋਂ ਸਮਾਂ ਸੀ ਜਦੋਂ ਇੰਡੋ ਪਾਕ ਰਿਲੇਸ਼ਨ ਕੋਈ ਚੰਗੀ ਨਹੀਂ ਸੀ ਤੇ ਇੱਕ ਦੂਜੇ ਦੇ ਵਾਂਗ ਸਾਡੇ ਪਿੰਡ ਵਾਲੇ ਕਹਿੰਦੇ ਮੱਥੇ ਲਾ ਕੇ ਕੋਈ ਰਾਜੀ ਨਹੀਂ ਸੀ।
ਹੂੰ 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 ਹੂੰ
ਉਹ ਮੈਂ ਕਿਤਾਬ ਭੇਜਤੀ, ਉਹਨਾਂ ਨੇ ਸਾਕਬ ਸਾਹਿਬ ਨੇ ਮੇਰੀ ਕਿਤਾਬ ਇਹੀ ਤੁਸੀਂ ਨਹੀਂ ਸਮਝ ਸਕਦੇ, ਗੁਰਦਿਆਲ ਸਿੰਘ ਰੱਬ ਸੀ ਮੜ੍ਹੀ ਦਾ ਦੀਵਾ ਤੇ ਸੋਹਣ ਸਿੰਘ ਮੀਤ ਉਹਨਾਂ ਦੀ ਇੱਕ ਪੋਇਟਰੀ ਕਿਤਾਬ ਸੀ, ਤਿੰਨੇ ਛਪੀਆਂ। ਤੇ ਉਹ ਜਦੋਂ ਫਿਰ ਮੇਰੀ ਅਠਾਨਵੇਂ ਵਿੱਚ ਉੱਥੋਂ ਕਿਤਾਬ ਛਪਦੀ ਆ ਲਾਹੌਰ ਤੋਂ, ਉਸ ਤੋਂ ਬਾਅਦ ਮੇਰਾ ਇੱਕ ਪਾਠਕ ਵਰਗ ਵੀ ਪਾਕਿਸਤਾਨ 'ਚ ਬਣ ਗਿਆ। ਤੇ ਉਹ ਫਿਰ ਉਹਦੇ ਪੰਜ ਛੇ ਐਡੀਸ਼ਨ ਛਪ ਚੁੱਕੇ ਪਹਿਲੀ ਕਦੇ ਤੁਸੀਂ ਨਹੀਂ ਸਮਝ ਸਕਦੇ।
ਅੱਛਾ, ਤੇ ਤੁਹਾਡੀ ਉਹ ਸ਼ਾਹਮੁਖੀ ਚ ਵੀ ਛਪੀ, ਹਿੰਦੀ ਚ ਵੀ ਛਪੀ।
ਹਾਂ,
ਤੇ ਫਿਰ ਜਿਹੜੀ ਕਵਾਸੀ ਰੋਟੀ ਸੀ ਉਹ ਕਦੋਂ ਆਈ?
ਕੁਆਸੀ ਰੋਟੀ ਮੇਜਰ ਜੀ ਇੱਦਾਂ ਹੋਈ ਵੀ ਮੈਂ ਪ੍ਰੇਮ ਪ੍ਰਕਾਸ਼ ਉਹਨਾਂ ਨੂੰ ਬਹੁਤ ਮਿਲਦਾ ਸੀ, ਉਹ ਮੇਰੇ ਸੀਨੀਅਰ ਸੀ ਤੇ ਮੈਂ ਕੋਈ ਗੱਲਾਂ ਸਿੱਖਣੀਆਂ ਵੀ ਸੀ ਜੀ।
ਹੂੰ
ਮੇਰਾ ਦਫ਼ਤਰ ਦਫ਼ਤਰ ਤੋਂ ਘਰੇ ਜਾਂਦਾ ਤਾਂ ਰਾਹ 'ਚ ਇੱਕ ਸਾਈਡ ਤੋਂ ਉਹਦਾ ਘਰ ਆਉਂਦਾ ਸੀ, ਮੈਂ ਲੰਘਦਾ ਵੱਲ ਚੱਲ ਜਾਂਦਾ ਸੀ। ਇੱਕ ਵਾਰੀ ਮੈਨੂੰ ਕਹਿੰਦੇ ਵੀ ਜਿੰਦਰ ਤੂੰ ਰੇਖਾ ਚਿੱਤਰ ਲਿਖ। ਮੈਂ ਰੇਖਾ ਚਿੱਤਰ ਆਪਣੇ ਫਾਦਰ ਨਾਲ ਲਿਖਿਆ, ਬੜਾ ਸਖਤ ਲਿਖਿਆ। ਜਦੋਂ ਮੈਂ ਲਿਖਦਾ ਮੇਜਰ ਹੋਣੀ ਫਿਰ ਮੈਂ ਬੇਲਿਹਾਜ਼ ਬੇਕਰ ਹੋਣਾ, ਜਿਹੜੇ ਮੇਰੇ ਪਾਠਕ ਜਾਂ ਉਹਨਾਂ ਨੂੰ ਪਤਾ। ਫਿਰ ਮੈਂ ਉਹ ਲਿਖੇ ਵੀ ਮੈਂ ਉਹਦੀ ਮਦਰ ਦਾ ਲਿਖਿਆ, ਆਪਦੀ ਮਿਸਿਸ ਦਾ ਲਿਖਿਆ, ਨਾਨੀ ਦਾ ਲਿਖਿਆ। ਉਹ ਕਿਤਾਬ ਬਣ ਗਈ ਕੁਆਸੀ ਰੋਟੀ ਦਾ ਨਾਂ। ਕੁਆਸੀ ਹੁੰਦਾ ਵੀ ਜਦੋਂ ਕਦੇ ਫੋੜਾ ਹੋਵੇ, ਜ਼ਖਮ ਹੋਏ ਤੇ ਉਹ ਰੋਟੀ ਵਿੱਚ ਨਿਸ਼ਾਦੇ ਜਾਂ ਪਾ ਕੇ ਅੱਧੀ ਕੱਚੀ ਹੁੰਦੀ ਪੱਕੀ ਹੁੰਦੀ ਉਹ ਰੱਖੀ ਦਾ, ਉਹਨਾਂ ਫੋੜਾ ਫਸ ਜਾਂਦਾ।
ਹਾਂ
ਅਠਾਨਵੇਂ 'ਚ ਮੈਂ ਇੰਗਲੈਂਡ ਜਾਣਾ ਸੀ ਤੇ ਇਹ ਕਿਤਾਬ ਮੈਂ ਦੇਸਾਂ ਕਾਲੀ ਨੂੰ ਕਿਹਾ, ਯਾਰ ਆਹ ਕਿਤਾਬ, ਉਹ ਕਹਿੰਦਾ ਭਾਜੀ ਮੈਨੂੰ ਪੈਸੇ ਦਿਓ, ਮੈਂ ਆਪੇ ਤੈਨੂੰ ਕਿਤਾਬ ਮਿਲ ਜੂ। ਉਹਨੇ ਕਿਤਾਬ ਛਪਾਈ ਤੇ ਕਿਤਾਬ ਐਡੀ ਕੋਈ ਵਧੀਆ ਨਹੀਂ ਛਪੀ। ਉਹ ਫਿਰ ਮੈਂ ਇੰਗਲੈਂਡ ਲੈ ਗਿਆ ਤੇ ਜਾਣ ਲੱਗਾ ਆਰ ਸੀ ਪ੍ਰਕਾਸ਼ਨ ਵਾਲੇ ਮੇਰੇ ਕੋਲ ਸੌ ਕਿਤਾਬ ਖਰੀਦੀ ਸੀ।
ਤੇ ਉਹ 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 ਫਿਰ ਹੁਣ ਮੈਂ ਦੋ ਹਜ਼ਾਰ ਚੌਵੀ ਚ ਉਹਨੂੰ ਰਿਵਾਈਜ਼ ਕੀਤਾ।
ਹੂੰ।
ਜਦੋਂ ਰਿਵਾਈਜ਼ ਕੀਤੀ ਤੇ ਉਹਦਾ ਨਵਾਂ ਐਡੀਸ਼ਨ ਛਾਪਿਆ ਨੇ ਟਵੰਟੀ ਫਸਟ ਸੈਂਚੁਰੀ ਪਟਿਆਲੇ ਤੋਂ ਰਵਿੰਦਰ ਰੰਧਾਵੇ ਨੇ।
ਹੂੰ।
ਫਿਰ ਮੈਂ ਜਦੋਂ ਇਹਨੂੰ ਇਹਦੀ ਪੀ ਡੀ ਐਫ ਫਾਈਲ ਉਹਨੂੰ ਭੇਜੀ, ਮੇਰੇ ਖਾਸੋ ਖਾਸ ਦੋਸਤ, ਇਹਨੂੰ ਦੋਸਤ ਬਹੁਤ ਨੇੜਲਾ ਦੋਸਤ ਕਹਿੰਦਾ, ਹਰਜੀਤ ਅਟਵਾਲ ਤੋਂ ਬਾਅਦ ਖਾਲਦ ਭਰਾ ਤਾਲਿਬਾਨ ਨੂੰ ਪਾਕਿਸਤਾਨ, ਉਹਨੇ ਦੇਖਿਆ ਤੇ ਉਹ ਇਹ ਇਹ ਸ਼ਾਹਮੁਖੀ ਛਾਪ ਰਹੀ ਆ ਉਹ ਤੋਂ ਅਹ ਲਾਹੌਰ ਤੋਂ ਇਹ- ਇਹਦਾ ਐਡੀਸ਼ਨ। ਉਹ ਕਹਿੰਦਾ, ਭਾਜੀ, ਇਹਦੀ ਸੀਕੁਐਂਸ ਨਹੀਂ ਬਣੀ। ਮੈਂ ਇਹ ਕਿੱਦਾਂ ਕਿੱਦਾਂ ਤੁਸੀਂ ਇਹ 'ਚ ਪ੍ਰਵੇਸ਼ ਸੰਧੂ ਹੋਣਾਂ ਦਾ ਇੱਕ ਸੀਗਾ, ਕਹਿੰਦੇ ਇਹ ਕੱਢ ਦਿਓ ਵਿੱਚੋਂ ਤੇ ਆਪਦੇ ਪਰਿਵਾਰ ਦੇ ਰੱਖੋ। ਫਿਰ ਕਹਿੰਦਾ ਤੁਸੀਂ ਇੱਦਾਂ ਕਰੋ ਵੀ ਇਹਦੀ ਸ਼ੁ- ਇਹਦੀ ਸ਼ੁਰੂਆਤ ਪਿੰਡ ਤੋਂ ਕਰੋ।
ਹੂੰ ਹੂੰ।
ਕਹਿੰਦਾ ਮੈਂ ਇਹਨੂੰ ਗ- ਸ਼ਾਹਮੁਖੀ ਇੱਦਾਂ ਕਰੋ। ਫਿਰ ਉਹਨੇ ਇਹਦੀ ਸੀਕੁਐਂਸ ਬਦਲਤਾ।
ਹੂੰ
ਫਿਰ ਉਹ ਪਿੰਡ ਤੋਂ ਸ਼ੁਰੂ ਕਰਕੇ ਇਹਦੇ 'ਚ ਰੇਖਾ ਚਿੱਤਰ ਅੱਠ ਤੇ ਅੱਠ ਵਾ।
ਹੂੰ ਹੂੰ।
ਤੇ ਉਹ ਫਿਰ ਜਦੋਂ ਸੀਕੁਐਂਸ ਚੱਲ ਚੱਲ ਮੈਂ ਅਹ, ਸੰਗਮ ਪ੍ਰਕਾਸ਼ ਨੇ ਉਹ ਅਸ਼ੋਕ ਕੁਮਾਰ ਹੁਣ ਕਿਹਾ, ਯਾਰ ਮੈਨੂੰ ਕਿਤਾਬ ਛਪਾ ਕੇ ਛਾਪ ਕੇ ਦੇ। ਤੇ ਉਹ ਪਹਿਲਾਂ ਥੋੜ੍ਹੀ ਝਿਜਕ ਸੀ ਵੀ ਉਹਨੇ ਛਾਪੀ ਆ ਰੰਧਾਵੇ ਨੇ। ਤੇ ਫਿਰ ਉਹਨਾਂ ਨੇ ਮੈਂ ਮੈਂ ਕਿਹਾ ਮੈਂ ਬਾਹਰ ਜਾ ਲੈ ਕੇ ਜਾਣੀ, ਉਹਨੂੰ ਕਿਤਾਬ ਛਾਪੀ। ਉਹਦਾ ਜਿਹੜਾ ਤਤਕ ਦਾ ਸੀਕੁਐਂਸ ਸਾਰਾ ਜਿਹੜੇ ਪਿਛਲੇ ਦੋ ਐਡੀਸ਼ਨ ਉਹ ਉਹ ਨਹੀਂ, ਇੱਕ ਨਵਾਂ ਐਡੀਸ਼ਨ ਬਣ ਗਿਆ ਜੀ, ਉਹਦੀ ਮੈਂ ਭੂਮਿਕਾ ਵੀ ਨਵੀਂ ਲਿਖੀ ਹੈ।
ਹਾਂਜੀ, ਤੇ ਫਿਰ ਤੁਸੀਂ ਉਸ ਤੋਂ ਇਲਾਵਾ ਉਹ ਤੁਹਾਡੇ ਰੇਖਾ ਚਿੱਤਰ ਸੀ, ਤਾਂ ਉਹ ਤੋਂ ਬਾਅਦ ਤਾਂ ਫਿਰ ਤੁਸੀਂ ਮੁੱਖ ਤੌਰ ਤੇ ਕਹਾਣੀਆਂ ਹੀ ਲਿਖਦੇ ਰਹੇ।
ਅਮ ਮੈਂ ਹਾਂ, ਮ- ਜਦ ਮੇਰਾ ਮੇਨ ਕਨਸੈਂਟਰੇਸ਼ਨ ਕਹਾਣੀਆਂ ਤੇ ਆ, ਪਰ ਮੈਂ ਕੁਛ ਰੇਖਾ ਚਿੱਤਰ ਲਿਖਿਆ।
ਹੂੰ।
ਤੇ ਰੇਖਾ ਚਿੱਤਰ ਲਿਖਣਾ ਬਹੁਤ ਔਖਾ।
ਹੂੰ।
ਅਮ ਜੇ ਤਾਂ ਖੁੱਲ੍ਹ ਕੇ ਲਿਖੇ ਤਾਂ ਬੰਦਾ ਗਵਾਓ, ਤੇ ਜੇ ਖੁੱਲ੍ਹ ਕੇ ਨਾ ਲਿਖੋ ਤਾਂ ਫਿਰ ਆਪਣੀ ਲੇਖਣੀ ਨਾਲ ਬੰਦਾ ਅਹ, ਅਹ, ਮਤਲਬ ਮੈਂ ਕਹਿੰਦਾ ਰੇਪ ਕਰਨ ਵਾਲਾ ਕੰਮ ਹੁੰਦਾ ਆਪਦੇ ਆਪਣੇ ਆਪ ਨੂੰ। ਪਰ ਫਿਰ ਮੈਂ ਮੇਰੀ ਮੇਰੀ ਹੁਣ ਮੇਰੀ ਇੱਕ ਆਦਤ ਆ ਵੀ ਸ਼ਾਇਦ ਤੁਸੀਂ ਆਹ ਸੁਰਤ 'ਚ ਪ੍ਰੇਮ ਪ੍ਰਕਾਸ਼ ਲਿਖਿਆ ਮੈਂ।
ਹਾਂਜੀ ਹਾਂਜੀ।
ਹਾਂ, ਫਿਰ ਮੈਂ ਫਿਰ ਮੇਰਾ ਰੂਪ ਹੋਰ ਹੋ ਜਾਂਦਾ, ਫਿਰ ਮੈਂ ਬੇਕਿਰਕ ਬੇਲਿਹਾਜ਼ ਹੋ ਕੇ ਲਿਖਦਾ, ਜੋ ਜੋ ਹੁੰਦਾ ਗੁੱਸੇ ਦਾ ਹੋ ਗਿਆ।
ਤੁਹਾਡੀ ਤੁਹਾਡੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਕਿ ਸੁਰਤ ਮੈਗਜ਼ੀਨ ਦੇ ਵਿੱਚ ਇਹਨਾਂ ਦਾ ਜਿਹੜਾ ਰੇਖਾ ਚਿੱਤਰ ਲਿਖਿਆ ਹੋਇਆ ਪ੍ਰੇਮ ਪ੍ਰਕਾਸ਼ ਬਾਰੇ, ਸਨਕੀ ਬੁੜਾ, ਤੇ ਉਹ ਬਈ ਉਹ ਕਿਆ ਕਮਾਲ ਦਾ।
ਹਾਂਜੀ ਹਾਂਜੀ।
ਤੇ ਮੈਂ ਪਹਿਲਾਂ ਬਲਵੰਤ ਗਾਰਗੀ ਉਹਨਾਂ ਦੇ ਵੀ ਪੜ੍ਹੇ ਨੇ, ਪਰ ਜਿਸ ਤਰ੍ਹਾਂ ਬੇਬਾਕੀ ਨਾਲ ਤੁਸੀਂ ਲਿਖਿਆ ਤਾਂ ਵਾਕਿਆ ਹੀ ਮਤਲਬ ਇਹ ਗੱਲ ਹੈ ਕਿ ਰੇਖਾ ਚਿੱਤਰ ਲਿਖਣਾ ਕੋਈ ਆਸਾਨ ਕੰਮ ਨਹੀਂ। ਤੁਸੀਂ ਆਪਣੇ ਬਹੁਤ ਸਾਰੇ ਦੋਸਤ, ਤੁਸੀਂ ਆਪਣੇ ਪਿਆਰੇ ਗਵਾ ਵੀ ਲੈਂਦੇ ਹੋ। ਸੱਚ ਨੂੰ ਸੱਚ ਕਹਿਣਾ ਬੜਾ ਮੁਸ਼ਕਲ ਹੁੰਦਾ ਹੈ। ਸੋ ਜਿੰਦਰ ਹੁਣੀ, ਜਿੰਦਰ ਉਹਨਾਂ ਬਾਰੇ ਮਤਲਬ ਇਹ ਧਾਰਨਾ ਮਤਲਬ ਬਣੀ ਹੋਈ ਸੀ ਸਾਹਿਤ ਦੇ ਵਿੱਚ, ਮੈਨੂੰ ਨਹੀਂ ਪਤਾ ਠੀਕ ਹੈ ਗਲਤ ਹੈ, ਇਹ ਦੱਸਣਗੇ ਕਿ ਇਹ ਪ੍ਰੇਮ ਪ੍ਰਕਾਸ਼ ਦੇ ਬਹੁਤ ਨੇੜੇ ਸੀ। ਸੋ ਬਹੁਤ ਸਾਰੇ ਲੋਕ ਮਤਲਬ ਕਿਉਂਕਿ ਜਿਹੜੇ ਧੜੇਬੰਦੀ 'ਚ ਜਾਂ ਗੁੱਟਬੰਦੀਆਂ ਦੇ ਵਿੱਚ ਗੱਲਾਂ ਬਣਾਉਂਦੇ ਨੇ ਜਾਂ ਵਿਸ਼ਵਾਸ ਰੱਖਦੇ ਨੇ, ਸੋ ਜਿੰਦਰ ਉਹਨਾਂ ਬਾਰੇ ਇਹ ਵੀ ਕਹਿੰਦੇ ਸੀ ਵੀ ਇਹ ਪ੍ਰੇਮ ਪ੍ਰਕਾਸ਼ ਗਰੁੱਪ ਦੇ ਬੰਦੇ ਨੇ।
ਔਰ ਜਾਂ ਪ੍ਰੇਮ ਚਮਚਾ ਕਈ ਕਹਿੰਦੇ ਬੜੀ ਬੜੀ ਪੜ੍ਹਨੇ ਕਹਿੰਦੇ ਸੀ ਪ੍ਰੇਮ ਚਮਚਾ।
ਆਹੋ ਆਹੋ। ਸੋ ਇਸੇ ਕਰਕੇ ਸੋ ਆਪਾਂ ਪੁੱਛਾਂਗੇ, ਮੈਂ ਆਪਣੇ ਕੋਲੋਂ ਨਹੀਂ ਗੱਲ ਕਰਨੀ ਚਾਹੁੰਦਾ, ਸੋ ਇਸੇ ਕਰਕੇ ਮੈਂ ਸਮਝਦਾ ਕਿ ਇੱਕ ਗਰੁੱਪ ਨੇ, ਪੂਰੇ ਗਰੁੱਪ ਨੇ ਤੋਂ ਇਹਨਾਂ ਦੀਆਂ ਕਹਾਣੀਆਂ ਨੂੰ ਇਗਨੋਰ ਵੀ ਕੀਤਾ ਆਲੋਚਨਾ ਦੇ ਵਿੱਚ ਵੀ ਜਾਂ ਹੋਰ ਗੱਲ ਦੇ ਵਿੱਚ ਵੀ, ਕਿਉਂਕਿ ਦੂਸਰੇ ਗਰੁੱਪ ਦਾ ਬੰਦਾ। ਕੀ ਇਹ ਸੱਚ ਹੈ?
ਪਹਿਲੋਂ ਤਾਂ ਮੈਂ ਕਰੂੰਗਾ ਗੱਲ ਜੀ ਮੇਜਰ ਜੀ ਪ੍ਰੇਮ ਪ੍ਰਕਾਸ਼ ਨੂੰ।
ਹੂੰ ਹੂੰ
ਪ੍ਰੇਮ ਪ੍ਰਕਾਸ਼ ਨੂੰ ਪਿਛਲੇ ਤੀਹ ਸਾਲ ਤੋਂ ਜਾਣਦਾ।
ਹੂੰ
ਅਸੀਂ ਤਿੰਨ ਵਾਰ ਆਪਸ ਵਿੱਚ ਬੋਲ ਚਾਲ ਵੀ ਸਾਡੀ ਬੰਦ ਹੋ ਗਈ।
ਹੂੰ
ਉਹ ਬੰਦਾ ਰੁੱਖਾ ਕੁੜੱਕ ਸਨਕੀ ਆ, ਪਰ ਉਹ ਅਸੂਲੀ ਬੰਦਾ।
ਹੂੰ ਹੂੰ
ਜਿਹੜਾ ਬੰਦਾ ਅਸੂਲੀ ਹੋਵੇ, ਪ੍ਰੇਮ ਪ੍ਰਕਾਸ਼ ਹੋਇਆ, ਅ, ਅਮਰੀਤ ਚੰਦਨ ਹੋਇਆ।
ਹੂੰ
ਅ, ਮੈਨੂੰ ਇੱਕ ਵਾਰੀ ਗੁਰਪ੍ਰੀਤ ਭੁੱਲਰ ਹੋਣਾਂ ਨੇ ਕਿਹਾ ਸੀ ਵੀ ਜਿੰਦਰ ਜੀ, ਤੇਰੀ ਬੁੜੀ ਨਾਲ ਬਣ ਕਿੱਦਾਂ ਜਾਂਦੀ ਆ?
ਹੂੰ ਹੂੰ
ਜਮਨ ਜਸਵੰਤ ਬਿਰਦੀ ਹੋਣਾਂ ਕਿਹਾ ਸੀ, ਜਿੰਦਰ ਇਹ ਇਹ ਬੰਦਾ ਅ, ਕਿਸੇ ਦੀ ਪਾਪੂਲੈਰਿਟੀ, ਕਿਸੇ ਦੀ ਅ, ਗਾਂਹ ਜਾਂਦੇ ਝੱਲਦਾ ਨਹੀਂ। ਮੈਂ ਉਹਨਾਂ ਉਹਨਾਂ ਗੱਲਾਂ ਨੂੰ ਇਗਨੋਰ ਕਰਤਾ। ਮੈਂ ਦੇਖੋ ਮੇਰੀ ਉਮਰ 'ਚ ਵੱਡੇ ਆ, ਅ, ਵੱਡੇ ਹੋਣ ਕਰਕੇ ਮੇਰਾ ਫਰਜ਼ ਬਣਦਾ ਵੀ ਮੈਂ ਉਹਨਾਂ ਦੀ ਇੱਜ਼ਤ ਕਰਾਂ। ਮੈਂ ਮੈਨੂੰ ਜੇ ਨਹੀਂ ਭੁੱਲਦਾ ਤੇ ਮੈਂ ਰਾਮ ਸਿੰਘ ਅਣਖੀ, ਮੋਹਨ ਭੰਡਾਰੀ ਤੋਂ ਬਾਅਦ ਪ੍ਰੇਮ ਪ੍ਰਕਾਸ਼ ਨੂੰ ਪੈਰੀਂ ਪੈਣਾ ਕਹਿੰਦਾ ਹੁੰਦਾ ਸੀ।
ਹੂੰ ਹੂੰ ਹੂੰ
ਠੀਕ ਆ, ਤੇ ਅਮ, ਵੈਸੇ ਵੀ ਮੇਰੀ ਤਾਂ ਹੁਣ ਆਦਤ ਬਣੀ ਵੀ ਕੋਈ ਵੀ ਹੋਵੇ ਜਿਹੜਾ ਮੇਰੇ ਤੋਂ ਉਮਰ 'ਚ ਵੱਡਾ ਤੇ ਮੈਂ ਮੈਂ ਉਹਦੇ ਉਹਦੇ ਗੋਡੇ ਹੱਥ ਲਾ ਦੇਣਾ।
ਹਾਂ। ਹੂੰ ਹੂੰ
ਤੇ ਅ, ਉਹ ਫਿਰ ਦੂਸਰਾ ਸਵਾਲ ਮੈਂ ਭੁੱਲ ਗਿਆ, ਕੀ ਕਿਹਾ ਸੀ ਤੂੰ ਮੈਨੂੰ ਇਦੋਂ ਬਾਅਦ ਇਹ ਤਾਂ ਪ੍ਰੇਮ ਪ੍ਰਕਾਸ਼ ਹੋਵੇ?
ਨਹੀਂ, ਮੈਂ ਮਤਲਬ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਜਿਸ ਤਰ੍ਹਾਂ ਤੁਸੀਂ ਮਤਲਬ ਜਿਸ ਪਾਏ ਦੀਆਂ ਤੁਸੀਂ ਕਹਾਣੀਆਂ ਲਿਖੀਆਂ, ਸੋ ਕਈ ਵਾਰ ਮਹਿਸੂਸ ਹੁੰਦਾ ਸੀ ਵੀ ਉਹਦੇ ਤੁਹਾਡਾ ਉਸ ਲੈਵਲ ਤੇ, ਮਤਲਬ ਉਸ ਪੱਧਰ ਤੇ ਤੁਹਾਡੀ ਕਹਾਣੀ ਦੀ ਗੱਲ ਨਹੀਂ ਹੋਈ ਜਿਹੜੇ ਤੇ ਹੋਣੀ ਚਾਹੀਦੀ ਸੀ। ਮੈਂ ਮਤਲਬ ਇਹ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਸੀ ਵੀ ਕੀ ਅਹ, ਪੰਜਾਬੀ ਕਹਾਣੀ ਦੇ ਵਿੱਚ ਜਾਂ ਪੰਜਾਬੀ ਸਾਹਿਤ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵੀ ਸੀਗਾ ਕਿ ਜਿੰਦਰ ਮਤਲਬ ਜਿਹੜਾ ਹੈਗਾ ਉਹ ਪ੍ਰੇਮ ਪ੍ਰਕਾਸ਼ ਗਰੁੱਪ ਦਾ ਬੰਦਾ ਤੇ ਇਹਦੀ ਗੱਲ ਨਹੀਂ ਕਰਨੀ, ਕਿ ਇਸ ਤਰ੍ਹਾਂ ਹੋ ਸਕਦਾ?
ਇਹ ਨਹੀਂ, ਉਹ ਇੱਕ ਅੱਧਾ ਆਲੋਚਕ ਛੱਡ ਛੱਡ ਕੇ ਤਕਰੀਬਨ ਮੇਰੀ ਸਾਰੀ ਆਲੋਚਕਾਂ ਨੇ ਨੋਟਸ ਲਿਆ।
ਹੂੰ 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 ਹੂੰ
ਈਵਨ ਆਰ ਬੀ ਸਿੰਘ ਸੀ ਤੇ
ਹੂੰ
ਆਰ ਬੀ ਸਿੰਘ ਦੀ ਅਜੀਬ ਨੇਚਰ ਦਾ ਬੰਦਾ ਸੀ। ਜਦੋਂ ਮੈਂ ਉਹਦੇ ਸਾਹਮਣੇ ਬਹਿ ਜਾਣਾ ਤੇ ਉਹਦੇ ਅੱਗ ਜਿਹੀ ਲੱਗਣੀ।
ਹੂੰ
ਅ, ਜਦੋਂ ਮੈਨੂੰ ਉਹਨੇ ਫੋਨ ਕਰਨਾ, ਘੰਟਾ ਘੰਟਾ ਗੱਲਾਂ ਨਹੀਂ ਕਰਨੀਆਂ।
ਹੂੰ ਹੂੰ
ਤੇ ਇੱਕ ਵਾਰੀ ਪ੍ਰੇਮ ਪ੍ਰਕਾਸ਼ ਨੂੰ ਕਿਹਾ ਸੀ ਵੀ ਕੀ ਜਿੰਦਰ ਤੇਰੇ ਸਾਹਮਣੇ ਐਡੀ ਵੱਡੀ ਫੋਰਸ ਆ ਜਿਹੜਾ ਤੇ ਜ- ਜ- ਜਿਹਨੂੰ ਆਊਟ ਆਫ ਵੇਕ ਜਾ ਕੇ ਤੂੰ ਗੱਲ ਕਰਦਾ। ਮੈਂ ਬਹੁਤ ਜਗ੍ਹਾ ਬਹੁਤ ਪ੍ਰੋਗਰਾਮ ਦੇਖਿਆ, ਮੈਂ ਸਾਹਮਣੇ ਬੈਠਾ ਉਹਨੇ ਕਰ ਲਿਆ।
ਹੂੰ ਹੂੰ
ਮੇਰੇ ਲਈ ਸਭ ਤੋਂ ਵਧੀਆ ਗੱਲ ਇਹ ਸੀ, ਜਾਂ ਮੈਂ ਅਹ, ਬਹੁਤ ਵੱਡੇ ਅਵਾਰਡ ਦੇ ਬਰਾਬਰ ਖਿੱਚਦਾ। ਹਮ, ਹਮ। ਇੱਕ ਜ- ਜੋਗਿੰਦਰ ਸਿੰਘ ਰਾਹੀ ਉਹਨਾਂ ਨੇ ਕਿਤਾਬ ਸੀ ਲਿਖੀ,
ਹੂੰ
ਪ੍ਰੇਮ ਪ੍ਰਕਾਸ਼ ਦੀ ਕਹਾਣੀਆਂ ਵਿੱਚ ਕਪਾਲ।
ਹੂੰ
ਉਹ 'ਚ ਉਹਨਾਂ ਨੇ ਇੱਕ ਤਾਂ ਮੈਂ ਪ੍ਰੇਮ ਪ੍ਰਕਾਸ਼ ਦੀ ਇੰਟਰਵਿਊ ਕੀਤੀ, ਉਹਨੂੰ ਬਾਰ-ਬਾਰ ਕੋਟ ਕੀਤਾ।
ਹੂੰ ਹੂੰ
ਰਾਹੀ ਦਾ ਮੈਨੂੰ ਕੋਟ ਕਰਨਾ ਮ- ਮੈਨੂੰ ਮੇਰੀ ਮੈਨੂੰ ਚੰਗਾ ਲੱਗਦਾ।
ਹੂੰ
ਫਿਰ ਉਹਨਾਂ ਨੇ ਉਹਦੀ ਭੂਮਿਕਾ 'ਚ ਲਿਖਿਆ ਸੀ, ਅਸੀਂ ਅਸੀਂ ਮਤਲਬ ਉਹਨਾਂ ਰਵਿੰਦਰ ਕੌਰ ਹੋਣੀ ਸੀ ਨਾਲ, ਅਸੀਂ ਇਸ ਕਿਤਾਬ ਤੋਂ ਬਾਅਦ ਬਰਿਆਮ ਸੰਧੂ ਤੇ ਜਿੰਦਰ ਤੇ ਕੰਮ ਕਰਾਂਗੇ।
ਹੂੰ ਹੂੰ ਹੂੰ
ਚਲੋ ਉਹ ਇਸ ਦੁਨੀਆ ਤੋਂ ਚਲੇ ਗਏ। ਹੁਣ ਮੈਂ ਕਹਿਣਾ ਹੀ ਮੇਰੇ ਲਈ ਬਹੁਤ ਵੱਡੀ ਗੱਲ ਆ, ਕਿਉਂਕਿ ਉਹ ਉਹ ਵੀ ਉਹ ਵੀ ਦੇਖੋ ਮੇਰਾ ਉਹਨਾਂ ਉਹਨਾਂ ਕੋਈ ਲਿੰਕੇਜ ਨਹੀਂ ਸੀ, ਮੇਰੇ ਤੋਂ ਬਹੁਤ ਸੀਨੀਅਰ ਸੀ।
ਕਿਆ ਬਾਤ।
ਉਹਨਾਂ ਇੱਕ ਤਾਂ ਹੁੰਦਾ ਵੀ ਕਿਸੇ ਨੇ ਕੁਛ ਕੋ ਲੈਣਾ ਲੈਣਾ ਨਹੀਂ ਸੀਗਾ, ਬਸ ਉਹ ਮੇਰੀ ਕਹਾਣੀਆਂ ਨੂੰ ਕੁਛ ਸੀਗਾ, ਉਹਨਾਂ ਨੂੰ ਚੰਗੇ ਲੱਗੀਆਂ।
ਹੂੰ
ਫਿਰ ਉਹਨੇ ਉਹਨੇ ਮੇਰੀ ਕਤਲ ਕਹਾਣੀ ਦੇ ਪੇਪਰ ਲਿਖਿਆ ਸੀਗਾ, ਕਿਉਂਕਿ ਉਹਨਾਂ ਦੇ ਆਲੋਚਕਾਂ ਦਾ ਉਹ ਇਹਦੇ ਵੀ ਜਿੰਦਰ ਚੌਥੀ ਪੀੜ੍ਹੀ ਦਾ ਕਹਾਣੀਕਾਰ ਆਪਣਾ, ਉਹ ਸਿੱਧਾ ਕਹਾਣੀ ਤੋਂ ਸ਼ੁਰੂ ਕਰਦੇ, ਉਹਦੀ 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 ਤਹਿਾਂ ਖੋਲਦੇ ਸਟੈਪ 'ਚ।
ਹਾਂ, ਬਿਲਕੁਲ ਬਿਲਕੁਲ।
ਇੱਥੇ ਸਾਡੇ ਦਾ ਵੀ ਕੋਈ ਪੇਪਰ ਲਿਖਦਾ ਦੋ ਪੇਜ ਦਾ ਆਪਣੀ ਕਹਾਣੀ ਜਿੰਦਰ ਬਾਰੇ, ਫਲਾਣੇ ਆਹ ਕਿਹਾ, ਫਲਾਣੇ, ਉਹ ਇਹ ਬਿਲਕੁਲ ਐਨਾਲਿਸਿਸ ਕੀਤਾ। ਮੈਂ ਸੋਚਦਾ ਹੁੰਦਾ ਵੀ ਉੱਦਾਂ ਦਾ ਐਨਾਲਿਸਿਸ ਹੋਣਾ ਚਾਹੀਦਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜੋ ਜਿਹੜਾ ਹੁਣ ਜਿਹੜੀ ਆਲੋਚਨਾ ਹੈਗੀ ਹੈ ਉਹ ਆਲੋਚਨਾ ਘੱਟ ਹੈ ਤੇ ਕਹਾਣੀ ਦੀ ਵਿਆਖਿਆ ਜ਼ਿਆਦਾ ਹੁੰਦੀ ਹੈ।
ਜਿਆਦਾ ਉਹਨੇ ਉਹ ਦੇਖੋ ਕੋਈ ਕਿਸੇ ਕੋਈ ਪੇਪਰ ਲਿਖਦਾ, ਉਹਨੇ ਉਹਨੇ ਕਹਿਣਾ ਧਨਵੰਤ ਕੌਰ ਨੇ ਆਹ ਕਿਹਾ, ਫਲਾਣੇ ਨੇ ਆਹ ਕਿਹਾ, ਫਲਾਣੇ, ਉਹ ਤਾਂ ਦੋ ਪੇਜ ਤੇ ਇੱਦਾਂ ਇੱਦਾਂ ਹੀ ਭਰ ਦਿੰਦਾ।
ਹੂੰ
ਜਦੋਂ ਮੈਂ ਚਾਹੁੰਦਾ, ਮੈਂ ਜਦੋਂ ਕੋਈ ਲਿਖਦਾ ਤੇ ਜਾਂ ਕੋਈ ਮੈਨੂੰ ਪੁੱਛਦਾ, ਮੈਂ ਉਹਨੂੰ ਕਹਿੰਦਾ ਵੀ ਤੂੰ ਛੱਡ ਵੀ ਜਿੰਦਰ ਚੌਥੀ ਪੀੜ੍ਹੀ ਦਾ ਚਰਚਾ ਤੇ ਫਲਾਣਾ ਫਲਾਣਾ, ਤੂੰ ਛੱਡ ਦੇ, ਉਹਦੀਆਂ ਕਿਤਾਬਾਂ ਛੱਡ ਦੇ, ਉਹਦੀ ਟੈਕਸਟ ਪੜ੍ਹ, ਉਹ ਟੈਕਸਟ ਟੈਕਸਟ ਨੂੰ ਉਹਨੂੰ ਐਲੈਬੋਰੇਟ ਕਰ।
ਹੂੰ ਹੂੰ ਇਹ ਕਹਾਣੀ ਚ ਕੀ ਹੈ?
ਜਦੋਂ ਟੈਕਸਟ ਕਰੂੰਗੀ ਤਾਂ ਫੇਰ ਵਾਲੇ ਤੂੰ ਪਹਿਲਾਂ ਤਾਂ ਛੱਡ ਦੇ ਵੀ ਫਲਾਣਾ ਫਲਾਣਾ ਲਿਖਦਾ ਕੀ ਫਾਇਦਾ। ਬਹੁਤੇ ਜਿਹੜੇ ਨਵੇਂ ਆ ਮੁੰਡੇ ਕੁੜੀ ਇਹੀ ਕਰਦੇ ਵੀ ਉਹ ਫਲਾਣੇ ਰਾਹ ਕੇ ਆ, ਟੀ ਵਿਰੋਧ ਨੇ ਆਹ ਕਿਹਾ, ਸੰਤ ਕੰਦੇਸ਼ਵਰ ਆਹ ਕਹਿੰਦਾ, ਗੁਰਪਾਲ ਸੰਧੂ ਆਹ ਕਹਿੰਦਾ। ਉਹ ਮੈਂ ਕਿਹਾ ਮੇਰਾ ਇਹ ਇਹ ਨਾ ਕੋਈ ਜ਼ਿਆਦਾ ਫਿਰ ਪਿੱਛੇ ਇੱਕ ਇੱਥੇ ਗੁਰਬੀਰ ਸਿੰਘ ਬਰਾੜ ਨੇ ਕਿਤਾਬ ਐਡਿਟ ਕੀਤੀ ਆ ਕੁਆਸੀ ਰੋਟੀ ਦੇ ਵਿੱਚੋਂ। ਉਹਨੇ ਮੈਨੂੰ ਕੱਲ੍ਹ ਪਤਾ ਪਰਸੋਂ ਫੋਟੋ ਭੇਜੀ ਤਾਂ ਉਹ ਰਿਲੀਜ਼ ਹੋਈ ਆ। ਉਹਦੇ ਵਿੱਚ ਬਾਰਾਂ ਆਰਟੀਕਲ ਆ ਜੀ ਇੱਕੋ ਇੱਕੋ ਇੱਕ ਕਿਤਾਬ 'ਤੇ ਜਾਂ ਇਸ ਕਿਤਾਬ ਦੀ ਕਹਾਣੀਆਂ ਬਾਰੇ। ਫਿਰ ਮੈਨੂੰ ਗੁਰਬੀਰ ਕਹਿੰਦਾ ਵੀ ਇਹਦੇ ਤੂੰ ਪ੍ਰੂਫ ਪੜ੍ਹ ਦੇ। ਮੈਂ ਉਹਦੇ ਪ੍ਰੂਫ ਪੜ੍ਹੇ, ਮੈਂ ਕਿਹਾ ਵੀ ਉਹਨੂੰ ਕਿਹਾ ਵੀ ਆਹ ਵਿੱਚ ਫਾਲਤੂ ਹਰ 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 ਆਲੋਚਕ ਲਿਖੀ ਆ ਵੀ ਜਿੰਦਰ ਫਲਾਣਾ ਫਲਾਣਾ। ਮੈਂ ਕਿਹਾ ਮੈਂ ਕੱਟਣ ਕਰਦਾ, ਮੈਂ ਕਿਹਾ ਤੂੰ ਬਾਅਦ 'ਚ ਨਾਰਾਜ਼ ਨਾ ਹੋਈਂ, ਕਹਿੰਦਾ ਕਰ ਦੇ। ਮੈਂ ਉਹਨੂੰ ਕੱਟਦਾ, ਮੈਂ ਮੈਂ ਸਿੱਧਾ ਚੱਕਿਆ ਵੀ ਮੈਂ ਕਿਹਾ ਇੱਥੋਂ ਜਿੰਦਰ ਕਹਾਣੀ ਇੱਕ ਇੱਕ ਲਾਈਨ ਪਾ ਕੇ ਸਿੱਧੀ ਕਹਾਣੀ ਜਾਂ ਕਿਤਾਬ ਬਾਰੇ ਹੋਣਾ ਚਾਹੀਦਾ, ਇਹ ਇਹ ਹੋਣਾ ਚਾਹੀਦਾ। ਕਿਉਂ ਬਹੁਤੇ ਪਤਾ ਨਹੀਂ, ਬਹੁਤੇ ਸਾਡੇ ਮੇਜਰ ਜੀ ਬੱਲੇ ਬੱਲੇ ਹੀ ਪਏ ਆ।
ਹੂੰ
ਤੇ ਮੈਂ ਤੁਹਾਨੂੰ ਵੀ ਕਹਿਣਾ ਤੇ ਬਹੁਤ ਜਗ੍ਹਾ ਮੈਂ ਕਹਿਣਾ ਹੁੰਦਾ ਵੀ ਹਰ ਲੇਖਕ ਕੋ ਚਾਰ ਪੰਜ ਆਲੋਚਕ ਦੋਸਤ ਮਿੱਤਰ ਉਹ ਹੋਣੇ ਚਾਹੀਦੇ ਆ ਵੀ ਜਿੱਦਾਂ ਝੋਟਾ ਨਹੀਂ ਤੁਰਦਾ ਹੁੰਦਾ ਤਾਂ ਪੁਰਾਣੀ ਦੇ ਮੂਹਰੇ ਇੱਕ ਆਰ ਲਾਈ ਹੁੰਦੀ ਆ, ਉਹਦਾ ਆਰ ਮਾਰਦੇ ਝੋਟੇ ਤੋਂ ਇੱਦਾਂ ਦੇ ਬਾਜ ਬੰਦੇ ਚਾਹੀਦੇ।
ਹੂੰ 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 ਬਿਲਕੁਲ ਬਿਲਕੁਲ।
ਘੱਟੋ ਘੱਟ ਮੈਨੂੰ ਮੈਨੂੰ ਮੇਰੇ ਕੋਲ ਹੈਗੇ ਜਾਂ ਹੈ ਬਰਾਬਰ ਹੈਗੇ ਲਾ ਲਓ। ਉਹ ਫਿਰ ਮੈਨੂੰ ਜੇ ਕੋਈ ਇੱਥੇ ਆਰ ਮਾਰਦਾ ਆਰ ਮਾਰਦਾ ਤੇ ਖੂਨ ਵੀ ਨਿਕਲ ਸਕਦਾ, ਉੱਥੇ ਧੱਫੜ ਪੈ ਜਾਵੇ, ਮੈਂ ਖਾਜ ਕਰੂੰਗਾ ਖਾਜ ਕਰੂੰਗਾ, ਸੋਚੂੰਗਾ ਮੈਂ ਗਲਤ ਕਿੱਥੇ ਆ।
ਹੂੰ
ਇਹ ਜਿਹਦੇ ਕੋਲ ਜਿਹੜੇ ਕੋਲ ਜਦ ਦੇਖੋ ਜਿਹੜੇ ਹੁਣ ਫੇਸਬੁੱਕ ਹੀ ਆ, ਉਹ ਤਾਂ ਬੱਲੇ ਬੱਲੇ 'ਚ ਪੈ ਆ।
ਹੂੰ
ਲਿਟਰੇਚਰ 'ਚ ਬੱਲੇ ਬੱਲੇ ਨਹੀਂ ਹੁੰਦੀ, ਲਿਟਰੇਚਰ 'ਚ ਸਹਿਜਤਾ ਹੁੰਦੀ ਆ।
ਹੂੰ ਹੂੰ ਹੂੰ
ਜੇ ਸਹਿਜਤਾ ਨਹੀਂ ਹੋਊਗੀ ਤਾਂ ਕਦੀ ਵੀ ਚੰਗਾ ਸਾਹਿਤ ਨਹੀਂ ਲਿਖਿਆ ਜਾਊਗਾ।
ਹੂੰ ਸੋ ਬਿਲਕੁਲ ਤੁਹਾਡੀ ਗੱਲ ਇਹ ਠੀਕ ਹੈ। ਤਾਂ ਉਹ ਜਿਹੜੀ ਆਲੋਚਨਾ ਜੀ ਤੁਸੀਂ ਗੱਲ ਕਰਦੇ ਹੋ ਆਰ ਮਾਰਨਾ, ਉਹ ਮਤਲਬ ਤੁਹਾਨੂੰ ਤੇਜ਼ ਤੋਰਨ ਲਈ ਹੁੰਦੀ ਸੀਗੀ। ਸੋ ਅੱਜ ਦੀ ਜਿਹੜੀ ਆਲੋਚਨਾ ਹੈਗੀ ਆ ਉਹ ਇਹ ਹੈਗੀ ਆ ਵੀ ਜਾਂ ਤਾਂ ਉਹ ਇੱਕ ਕਿਸਮ ਦੀ ਨਿੰਦਿਆ, ਛੁਟਿਆਉਣਾ ਹੈ, ਕਿਸੇ ਨੂੰ ਨੀਵਾਂ ਦਿਖਾਉਣਾ ਤੇ ਜਾਂ ਪ੍ਰਸ਼ੰਸਾ ਹੈ।
ਜਾਂ ਕਿਆ ਜਾਂ ਪ੍ਰਸ਼ੰਸਾ।
ਹਾਂਜੀ, ਤੇ ਉਹਦੇ 'ਚ ਵੀ ਜਦੋਂ ਪ੍ਰਸ਼ੰਸਾ ਵੀ ਕੀਤੀ ਜਾਂਦੀ ਹੈ ਤਾਂ ਇਹ ਵੀ ਦੇਖਿਆ ਜਾਂਦਾ ਹੈ ਕਿ ਕਿ ਕਿਹੜਾ ਬੰਦਾ ਮੇਰੇ ਨੇੜੇ ਹੈ, ਕਿਹੜੇ ਬੰਦੇ ਤੋਂ ਮੈਨੂੰ ਕੀ ਫਾਇਦਾ ਹੋ ਸਕਦਾ ਹੈ, ਹਾਂ ਹਾਂ।
ਹੂੰ ਹੂੰ ਵੀ ਕਿਹੜਾ ਕੌਣ ਬੰਦਾ ਕਿਹੜਾ ਕੌਣ ਆ, ਕਿਹੜਾ ਦੂਰ ਆ, ਜਾਂ ਕਹਿੰਦੇ ਮੈਂ ਦਾਰੂ ਪਿਲਾਈ ਆ।
ਸੋ ਇਸ ਤਰ੍ਹਾਂ ਦੀ ਜਿਹੜੀ ਆਲੋਚਨਾ ਹੈ ਉਹ ਨਹੀਂ ਹੋਣੀ ਚਾਹੀਦੀ। ਲੇਕਿਨ ਜਿੱਦਾਂ ਜਿੰਦਰ ਉਹਨਾਂ ਨੇ ਦੱਸਿਆ ਕਿ ਇਹਨਾਂ ਦੀਆਂ ਜਿਹੜੀਆਂ ਕਹਾਣੀਆਂ ਨੇ, ਕਈ ਕਹਾਣੀਆਂ ਹੁੰਦੀਆਂ ਨੇ ਜਿਹੜੀਆਂ ਸਿਰ ਚੜ੍ਹ ਕੇ ਬੋਲਦੀਆਂ ਨੇ, ਕਈ ਕਹਾਣੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੇ ਤੁਹਾਡੇ ਵਿਰੋਧੀਆਂ ਨੂੰ ਵੀ ਤੁਹਾਡੀ ਪ੍ਰਸ਼ੰਸਾ ਕਰਨ ਤੇ ਮਜਬੂਰ ਕਰ ਦਿੰਦੀਆਂ ਨੇ।
ਹਾਂਜੀ,
ਤੋ ਜਿੰਦਰ ਜੀ, ਤੁਹਾਡੀ ਜਦੋਂ ਮੈਂ ਲੈਂਗੁਏਜ, ਤੁਹਾਡੀ ਭਾਸ਼ਾ, ਤੁਹਾਡਾ ਕੰਟਰੋਲ ਦੇਖਦਾ ਤਾਂ ਬਹੁਤ ਕਮਾਲ ਦਾ। ਤੇ ਹੁਣ ਤੁਸੀਂ ਮੈਨੂੰ ਦੱਸੋ, ਕਿਉਂਕਿ ਮੈਂ ਜਦੋਂ ਕਹਾਣੀ ਤੁਹਾਡੀ ਪੜ੍ਹਦਾ ਹਾਂ ਜਾਂ ਮੈਂ ਈਵਨ ਤੁਸੀਂ ਵਾਰਤਕ ਵੀ ਬੜੀ ਕਮਾਲ ਦੀ ਲਿਖਦੇ ਹੋ, ਤੇ ਇਹ 'ਚ ਲੱਗਦਾ ਵੀ ਯਾਰ ਕੋਈ ਵੀ ਲਫ਼ਜ਼ ਇੱਧਰ ਉੱਧਰ ਨਹੀਂ ਕੀਤਾ ਜਾ ਸਕਦਾ, ਵੀ ਇਹ ਇੱਕ ਨਹੀਂ ਹੋਣਾ ਚਾਹੀਦਾ ਸੀ, ਬਹੁਤ ਕਮਾਲ ਦੀ ਹੈ।
ਠੀਕ ਆ।
ਤਾਂ ਉਹ ਕਿਹੜੇ ਲੇਖਕ ਸੀਗੇ ਜਿਨ੍ਹਾਂ ਨੂੰ ਤੁਸੀਂ ਪੜ੍ਹ ਕੇ ਮਤਲਬ ਤੁਸੀਂ ਪ੍ਰਭਾਵਿਤ ਹੋਏ ਜਾਂ ਜਿਨ੍ਹਾਂ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਕਿ ਤੁਹਾਡੀ ਜਿਹੜੀ ਲਿਖਤ ਦੇ ਵਿੱਚ ਇੰਨਾ ਸੰਜਮ, ਇੰਨੀ ਖੂਬਸੂਰਤੀ ਮਤਲਬ ਆਈ ਤੇ ਜਿਹੜਾ ਹੈਗਾ ਵੀ ਬੰਦਾ ਸੋਚਦਾ ਵੀ ਯਾਰ ਕਮਾਲ ਕੀਤੀ ਪਈ ਹੈ?
ਇੱਕ ਤਾਂ ਤੁਹਾਡੇ ਜਵਾਬ ਪਿੰਡ ਦੀ ਪਰ ਬਾਰ ਬਾਰ ਦੱਸਦਾ, ਦੇਖੋ ਮੈਂ ਮਾਲਵੇ 'ਚ ਪਿਆ ਜੈਤੋ, ਮੇਰੀ ਮਿਸੇ ਮਲਵੈਣ ਵੀ ਕਹਿੰਦਾ ਸੀ ਤੇ ਉਹਦੇ ਕੋਲ ਕਈ ਸ਼ਬਦ ਸੀ ਮੈਨੂੰ ਵਧੀਆ ਸੁਣਦੇ ਸੀ।
ਹੂੰ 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 ਹੂੰ
ਮੇਰੀ ਛੋਟੀ ਨੂੰਹ ਰੁਪਿੰਦਰ ਆ ਤੇ ਉਹ ਨਾਗੋ ਕੀ ਆ ਖਡੂਰ ਸਾਹਿਬ ਦੇ ਲਾਗੇ ਉੱਥੇ ਦੀ ਆ। ਉਹਦੇ ਜਦੋਂ ਖੜਨਾ ਜਾਂ ਉਹ ਹੁੰਦਾ ਉਦੋਂ ਮੈਨੂੰ ਮੇਰੇ ਘਰ 'ਚ ਫਿਰ ਇੱਕ ਜਿਹੜੀ ਵੱਡੀ ਨੂੰਹ ਪ੍ਰਦੀਪ ਆ, ਉਹ ਵੀ ਰਾਏਕੋਟ ਦੇ ਲਾਗੇ ਬੱਸਿਆਂ ਪਿੰਡ ਦੀ ਆ। ਮੇਰੇ ਘਰ 'ਚ ਕਈ ਤਿੰਨੇ ਹੀ ਦੁਆਬਾ, ਮਾਝਾ, ਮਾਲਵਾ ਇਕੱਠਾ ਹੋ ਜਾਂਦਾ ਤਿੰਨੇ।
ਮਾਝਾ ਤੇ ਮਾਲਵਾ ਅੱਛਾ।
ਫਿਰ ਮੈਨੂੰ ਮੈਨੂੰ ਮੈਂ ਹੱਸਦਾ ਹੁਣ ਜਿੱਦਾਂ ਸਾਡੇ ਨਿਆਣੇ ਕਹਿੰਦੇ ਆ ਮਾਲਵੇ ਜਵਾ ਕਹਿੰਦੇ ਆ, ਬੱਠਲ ਸਾਡੇ ਲੁਹਾਂਡਾ ਕਹਿੰਦੇ ਆ, ਇਹ ਸੀ। ਅੱਛਾ, ਹੁਣ ਮੈਂ ਆਵਾਂ ਤੁਹਾਡੀ ਗੱਲ 'ਤੇ। ਜਦੋਂ ਮੈਂ ਕਹਾਣੀ ਵਾਲੇ ਪਾਸੇ ਮਤਲਬ ਜ਼ਿਆਦਾ ਜੁੜਿਆ, ਪਹਿਲੀ ਮੇਰੀ ਚੁਆਇਸ ਸੀ ਰਘਬੀਰ ਢਾਂਡਨ,
ਹੂੰ ਹੂੰ
ਫਿਰ ਮੇਰੀ ਇਹ ਚੁਆਇਸ ਆ ਗਈ ਅਜੀਤ ਕੌਰ,
ਹੂੰ ਹੂੰ
ਫਿਰ ਮੇਰੀ ਥੋੜ੍ਹੀ ਬਹੁਤੀ ਚੁਆਇਸ ਆ ਗਈ ਮੋਹਨ ਭੰਡਾਰੀ ਤੇ ਗੁਰਬਚਨ ਭੁੱਲਰ ਜਾਂ ਅਤਰਜੀਤ ਦੀਆਂ ਇੱਕ ਦੋ ਕਹਾਣੀਆਂ।
ਪਰ ਜਿਹੜੀ ਮੇਰੇ ਆਈਡਲ ਕਹਾਣੀਕਾਰ ਆ ਉਹ ਅਜੀਤ ਕੌਰ ਆ। ਇੱਕ ਇੱਕ ਅਜੀਤ ਕੌਰ ਆ ਜੀ, ਜਿਹਨਾਂ ਦੀ ਮੈਂ ਕਹਾਣੀ ਕਈ ਕਈ ਵਾਰੀ ਪੜ੍ਹੀਆਂ, ਜਿੰਨੀ ਵਾਰੀ ਪੜ੍ਹਦਾ, ਜਿੱਦਾਂ ਮਹਿਕ ਦੀ ਮੌਤ, ਗੁਲਬਾਨੋ ਜਾਂ ਖੋਖੇ ਦੀ ਕੀ ਸਮਥਿੰਗ ਲਾਈਕ this, ਉਹ ਜਾਂ ਸਭ ਤੋਂ ਵਧੀਆ। ਮੈਂ ਕਹਿੰਦਾ ਵੀ ਜਿਹੜੀ ਔਰਤ ਮਰਦ ਸੰਬੰਧਾਂ ਦੇ ਬਾਰੇ ਕਹਾਣੀ ਲਿਖਣੀ ਆ, ਉਹਨੂੰ ਅਜੀਤ ਕੌਰ ਦੀ ਕਹਾਣੀ ਫਾਲਤੂ ਔਰਤ ਪੜ੍ਹਨੀ ਚਾਹੀਦੀ ਆ।
ਹੂੰ ਹੂੰ ਹੂੰ
ਇਹ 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 ਮਤਲਬ ਅਜੇ ਵੀ ਮੈਂ ਅਜੇ ਅਜੇ ਵੀ ਮੇਰੇ ਅਜੇ ਵੀ ਅਜੀਤ ਸਟਿਲ ਬਹੁਤ ਵੱਡੀ ਕਹਾਣੀਕਾਰ ਆ ਵਾ। ਮੈਂ।
ਉਮੀਦ ਕਰਦਾ ਹਾਂ ਦੋਸਤੋ ਤੁਹਾਨੂੰ ਜਿੰਦਰ ਜੀ ਉਹਨਾਂ ਨਾਲ ਕੀਤੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਸੋ ਇਹ ਇਸ ਮੁਲਾਕਾਤ ਦਾ ਪਹਿਲਾ ਭਾਗ ਸੀ। ਸੋ ਮੁਲਾਕਾਤ ਦਾ ਦੂਸਰਾ ਭਾਗ ਲੈ ਕੇ ਆਪਾਂ ਬੜੀ ਜਲਦੀ ਹਾਜ਼ਰ ਹੋਵਾਂਗੇ, ਤੋਂ ਬਲੌਗ ਨੂੰ ਜਰੂਰ ਦੇਖਣਾ। ਧੰਨਵਾਦ।